ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ। ਅੱਜ ਜਿਹੜੇ ਬਾਈ ਕੋਲ ਤਿੰਨ ਨਗ ਵਿਕਾਊ ਆਗੇ, ਤਰ੍ਹਾਂ ਦੀ ਪ੍ਰੋਪਰ ਜਾਣਕਾਰੀ ਤੁਹਾਨੂੰ ਬਾਈ ਤੋਂ ਲੈ ਦੇਣੀ ਹੈਗੀ। ਮੇਰੀ ਸਿਹਤ ਥੋੜ੍ਹੀ ਜਿਹੀ ਢਿੱਲੀ ਹੈਗੀ, ਚਲੋ ਫਿਰ ਵੀ ਬਾਈ ਕਹਿੰਦਾ ਚਲੋ ਵੀਡੀਓ ਪਾ ਦਈਏ ਆਪਾਂ, ਇਹਨਾਂ ਦੀ ਵੀਡੀਓ ਫਿਰ ਤੁਹਾਨੂੰ ਵਿਖਾ ਦਿੰਦੇ ਆ, ਅੱਜ ਪਾ ਦਿੰਦੇ ਆਗੇ ਆਪਾਂ। ਤਿੰਨ ਵਹਿੜਾਂ ਬਾਈ ਕੋਲੇ, ਦੋ ਤੋਕੜਾਂ ਵਾ ਤੇ ਇੱਕ ਆ ਤੋਕੜ ਗੱਭਣ ਚੈੱਕ ਪਾਸ ਆ ਗਈ। ਜਿਹੜੀ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲੈਣੀ ਆ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਤੋਰ ਕੇ ਤੁਹਾਨੂੰ ਐ ਲੰਗੜੀ ਲੂਲੀ ਹੋਵੇ, ਲੱਤ ਬਾਂਹ ਟੁੱਟੀ ਹੋਵੇ, ਉਹਦੀ ਜ਼ਿੰਮੇਵਾਰੀ ਫੁੱਲ ਹੋਊਗੀ।
ਉਹ ਜ਼ਿੰਮੇਵਾਰੀ ਆਪਣੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਮੇਰੀ ਤਿੰਨ ਵੈੜਾਂ ਵੀਰੇ।
ਤਿੰਨ ਵਹਿੜਾਂ ਬਾਈ। ਠੀਕ ਆ ਬਾਈ।
ਬਾਈ ਜੀ, ਸਾਢੇ ਚਾਰਾਂ ਦੀ ਗੱਭ ਹੈ।
ਅੱਛਾ, ਅਗਲਾ ਚਾਰਾਂ ਦੀ ਮੰਨ ਕੇ ਲੈ ਲਵੇ।
ਚਲੋ ਮੰਨ ਕੇ ਚਲੋ ਉਹਨੇ ਸਾਢੇ ਚਾਰਾਂ ਦੀ ਕਹੀ, ਚਾਰਾਂ ਦੀ ਕਹਿਣੀ ਹੈ ਪਹਿਲੋਂ ਸੂਪੇ, ਕਿਉਂਕਿ ਦੁਕਾਨਦਾਰੀ ਅਸੀਂ ਲੰਮੀ ਚੱਲਣਾ ਮੰਗ ਕਰਨਾ ਸਮਾਂ ਨਾ ਕੋਈ ਭੈਣ ਭਰਾ ਕਦਾ ਮਨ ਦੁਖੀ ਕੀਤਾ ਨਾ ਕਰਨਾ।
ਠੀਕ ਆ ਬਾਈ, ਠੀਕ ਆ ਜੀ। ਹਾਂਜੀ ਹਾਂਜੀ, ਠੀਕ ਆ ਜੀ।
ਜੇ ਥੱਲੇ ਗਿਆਰਾਂ ਲੀਟਰ ਦੁੱਧ ਆ, ਦਸ ਕਿਲੋ ਡੱਬੇ ਵਾਲਾ, ਦਸ ਲੀਟਰ, ਕਿਉਂਕਿ ਸਾਡੀ ਆਦਤ ਇਹ ਨਹੀਂ ਲੋਕਾਂ ਨੂੰ ਦੋ ਬਾਲਟੀਆਂ ਦੀ ਪਾਰਟੀ ਲਵਾ ਕੇ ਝੱਕ ਮਾਰ ਕੇ ਨਿਰਾ ਦੁੱਧ ਐਨ ਪੂਰਾ ਲੀਟਰ ਹੋਵੇ ਵੀ ਦੇਖ।
ਠੀਕ ਆ ਬਾਈ, ਠੀਕ ਆ ਬਾਈ। ਹਾਂਜੀ ਹਾਂਜੀ, ਠੀਕ ਆ, ਠੀਕ ਆ ਬਾਈ।
ਠੀਕ ਹੈ ਜੀ। ਤੇ ਜਿਹਦਾ ਮੁੱਲ ਕੀ ਮੁੱਲ ਕੇ ਪੰਤਾਲੀ ਹਜ਼ਾਰ ਰੁਪਈਆ, ਛੋਟ ਚੱਪਾ ਹੋ ਜਾਊਗਾ।
ਵਿੱਚੋਂ ਕੋਈ ਛੋਟ ਛੱਪਾ? ਠੀਕ ਆ ਬਾਈ।
ਠੀਕ ਹੈ ਜੀ। ਚਾਰਾਂ ਦੀ ਗੱਭਣਾ ਤੇ ਦਸ ਕਿਲੋ ਦੋ ਟਾਈਮ ਚਾਰ ਟਾਈਮ ਚੋਲੋ।
ਠ ਆਪਦੀ ਦੋ ਟਾਈਮ ਠੰਡੀ ਸੀਲ ਚੋ ਕੇ ਲੈ ਜਾਵੇ। ਠੀਕ ਹੈ ਜੀ, ਠੀਕ ਆ ਬਾਈ।
ਆ ਗਈ ਬਾਈ
ਦੋ ਨੰਬਰ ਤੇ ਬਾਈ ਇਹ ਤੋਕੜਾ ਹੈ।
ਬਾਈ ਤੋਕੜ ਇਹ ਐਰ ਸ਼ਹਿਰ ਹੈ, ਮਹਿਰ ਦਾ ਦੁੱਧ ਹੈ।
ਠੀਕ ਆ, ਠੀਕ ਆ ਜੀ।
ਠੀਕ ਹੈ ਜੀ।
ਦੇ ਲੈਣ ਮਾਲੀ ਕਰੀਬਾ ਦੇ ਦੇਣੇ।
ਨੌ ਲੀਟਰ ਹੈ, ਚੌਵੀ ਹਜ਼ਾਰ ਦੀ ਦੇ ਦੇਣੀ ਆਪਾਂ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਹਾਂ, ਵਿੱਚ ਛੋਟ ਚੱਪਾ ਹੋ ਜਾਊਗਾ।
ਲਓ ਜੀ ਦੋਸਤੋ, ਜਮਾ ਜਾਇਜ਼ ਮੁੱਲ ਆ, ਚੌਵੀ ਹਜ਼ਾਰ ਰੁਪਏ ਲੈਣ ਦੇਣਾ ਮੁੱਲ ਹੀ ਹੈਗਾ।
ਹਾਂ ਬਾਈ ਜੀ, ਆ ਖੜੀ ਹੈ ਇੱਕ ਦੁੱਧ ਥ- ਥਣ ਚੋਂ ਧਾਰਾਂ ਘੱਟ ਹੈ ਸਿਰਫ ਬਾਲਗਾ ਨਹੀਂ ਪੰਜ ਸੱਤ ਨਾ ਇਹਨੂੰ ਆਪਾਂ ਕਹਿੰਦੇ ਤਿਲ, ਜਿਹਦਾ ਮੁੱਲ ਬਾਈ ਹਜ਼ਾਰ ਰੁਪਈਆ, ਦੁੱਧ ਹੈਗਾ ਨੌ ਲੀਟਰ।
ਆਹਾ ਬਾਈ, ਠੀਕ ਆ, ਠੀਕ ਆ ਬਾਈ, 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 ਠੀਕ ਆ ਜੀ, ਠੀਕ ਆ ਜੋ ਆਫਰ ਹੀ ਲਾਤੀ।
ਹਾਂਜੀ, ਲੈਣ ਦੇਣ ਵਾਲੇ ਕੰਮ ਕੀਤਾ ਆਪਾਂ ਤਾਂ ਆਫਰ ਲੱਗ ਬਾਈ।
ਠੀਕ ਆ। ਲਓ ਬਈ ਦੋਸਤੋ, ਕਾਕੇ ਬਰਾੜ ਵੱਲੋਂ ਆਫਰ ਹੀ ਹੈਗੀ, ਲੈਣ ਦੇ ਨਾਲੇ ਮੁੱਲ ਆ ਗਏ। ਇੱਕ ਤੋਕੜ ਗੱਭਣ ਸਿਰਫ ਚੁਤਾਲੀ ਹਜ਼ਾਰ ਦੇ ਦੇਣੀ ਹੈਗੀ, ਚਾਰਾਂ ਮਹੀਨੇ ਦੇ ਗੱਭਣ ਚੈੱਕ ਪਾਸ ਆ। ਦੁੱਧ ਤੁਸੀਂ ਦਸ ਕਿਲੋ ਚੋ ਕੇ ਲੈ ਜਾਣਾ ਵਾ, ਦੁੱਧ ਨੌ ਕਿਲੋ ਤੁਸੀਂ ਦੋ ਟਾਈਮ ਚੋ ਲੈਣਾ ਆਪਦਾ, ਸਿਰਫ ਚੌਵੀ ਹਜ਼ਾਰ ਦੀ ਦੇ ਦੇਣੀ। ਵਿੱਚੋਂ ਕੋਈ ਛੋਟ ਚੱਪਾ ਤੁਹਾਡਾ ਬਾਈ ਕਰ ਦੂਗਾ। ਇੱਕ ਆ ਵੇਲੇ ਤੁਹਾਨੂੰ ਧਾਰਾਂ ਘੱਟ ਆ ਗਈਆਂ, ਮੁੱਲ ਇਹਦਾ ਦੁੱਧ ਇੱਥੇ ਨੌ ਦਸ ਕਿਲੋ ਆ, ਇਹ ਦੇ ਦੇਣੀ ਆਪਾਂ ਬਾਈ ਹਜ਼ਾਰ ਦੇ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲੈ।
ਇਹ ਵੀ ਬਣੀ ਹੋਈ ਹੈ, ਇਹ ਵੀ ਬਣੀ ਹੋਈ ਹੈ, ਕਿਉਂਕਿ ਅਸੀਂ ਤਾਂ ਆਪਦੇ ਹਿਸਾਬ ਨਾਲ ਲੈਂਦੇ ਹਾਂ, ਹਜ਼ਾਰ ਪੰਦਰਾਂ ਸੌ ਰੁਪਈਆ ਮਿਲ ਜੇ ਤੇ ਪ੍ਰਮਾਤਮਾ ਨੂੰ ਕਈ ਵਾਰ ਆਉਣੀ ਘਰੇ ਲੋਟੀਆਂ ਭਰਾਉਂਦੇ ਆ।
ਠੀਕ ਆ ਜੀ, ਠੀਕ ਆ ਬਾਈ,
ਹੁਣ ਇਹ ਸਵਾ ਮਹੀਨੇ ਦੀ ਹੈ, ਇਹ ਡੇਢ ਮਹੀਨੇ ਦੀ ਹੈ।
ਠੀਕ ਆ ਬਾਈ, ਪਰ ਆਪਣੇ ਵੱਲੋਂ ਖਾਲੀ ਆ।
ਹਾਂਜੀ, ਆਪਾਂ ਤਾਂ ਜਿਵੇਂ ਲੈਣ ਕਿਹੜਾ ਹੱਥ ਪਾਇਆ ਆਪਾਂ ਦੇ ਦੇਣੇ ਆ।
ਠੀਕ ਆ ਬਾਈ।
ਹਾਂਜੀ।
ਲਓ ਦੋਸਤੋ, ਬਾਈ ਕਹਿੰਦਾ ਜਿਵੇਂ ਆਪਣਾ ਹੱਥ ਪਾਇਆ ਜਿਵੇਂ ਆਈਆਂ ਉਵੇਂ ਦੇ ਦੇਣੀਆਂ ਆਪਾਂ। ਜਿਹਦੇ ਪਸੰਦ ਆਵੇ ਤੁਸੀਂ ਬਾਈ ਦੇ ਘਰੇ ਦੋ ਟਾਈਮ ਚੋਲਿਓ, ਦੁੱਧ ਦੀ ਗਰੰਟੀ ਬਾਈ ਦੀ ਹੋਊਗੀ। ਤੁਸੀਂ ਵੀਡੀਓ ਵੇਖ ਕੇ ਬਾਈ ਨੂੰ ਫੋਨ ਲਾ ਲੈਣਾ ਵਾ। ਸੋਹਣੀਆਂ ਵਹਿੜਾਂ ਵਾ, ਥਣ ਥੂਣ ਬਹੁਤ ਚੰਗੇ ਲੱਗੇ ਆ ਮੋਟੇ ਇਹਨਾਂ ਦੇ। ਜਿਹਦੇ ਪਸੰਦ ਆਵੇ ਤੋਕੜ ਗੱਭਣ ਚੈੱਕ ਪਾਸ ਤੇ ਦਸ ਦੋ ਤੋਕੜਾਂ। ਧੰਨਵਾਦ ਜੀ।